ਮੈਂ ਨੀਤੂ ਸ਼ਰਮਾ, ਤੁਸੀਂ ਦੇਖ ਰਹੇ ਏਕਤਾ ਨਿਊਜ਼ ਚੈਨਲ। ਗੜ੍ਹਸ਼ੰਕਰ ਦੇ ਵਿੱਚ ਪੈਂਦੇ ਪਿੰਡ ਖੁਰਾਲਗੜ੍ਹ ਸਾਹਿਬ ਵਿਖੇ ਅੱਜ ਇੱਕ ਕਰੋਨਾ ਪੋਜ਼ਿਟਿਵ ਮਰੀਜ਼ ਪਾਇਆ ਗਿਆ। ਇਸ ਬਾਰੇ ਤੁਹਾਨੂੰ ਜਾਣਕਾਰੀ ਦੇਣਗੇ ਸਿਵਲ ਸਰਜਨ ਹੁਸ਼ਿਆਰਪੁਰ ਤੋਂ ਡਾਕਟਰ ਜਸਵੀਰ ਸਿੰਘ। ਹੇਮਰਾਜ ਬੈਂਸ ਨਾਲ ਨੀਤੂ ਸ਼ਰਮਾ ਦੀ ਵਿਸ਼ੇਸ਼ ਰਿਪੋਰਟ। ਜੈ ਹਿੰਦ।
ਜ਼ਿਲ੍ਹਾ ਹੁਸ਼ਿਆਰਪੁਰ ਦੇ ਅੰਦਰ ਆਪਣੇ ਗਵਰਨਮੈਂਟ ਦੀਆਂ ਹਦਾਇਤਾਂ ਦੇ ਮੁਤਾਬਕ ਟੋਟਲ ਹੁਣ ਤੱਕ 1398 ਪੇਸ਼ੈਂਟ ਜਿਹੜੇ ਹੈਗੇ ਆ ਸਾਡੇ ਕੋਲੇ ਸੈਂਪਲ ਕਲੈਕਸ਼ਨ ਲਈ ਆਏ ਆ ਔਰ ਇਹਨਾਂ ਚੋਂ 1227 ਸੈਂਪਲ ਜਿਹੜੇ ਹੈਗੇ ਆ ਉਹ ਨੈਗੇਟਿਵ ਆਏ ਆ ਔਰ 93 ਸੈਂਪਲ ਜਿਹੜੇ ਹੈਗੇ ਆ ਉਹ ਸਾਡੇ ਪੋਜ਼ਿਟਿਵ ਆਏ ਆ ਔਰ ਇਹਨਾਂ ਚੋਂ 4 ਡੈਥਸ ਹੋਈਆਂ। ਤੇ ਜਿਹੜੇ ਸਾਡੇ ਕੋਲੇ ਹੁਣ ਇਸ ਵੇਲੇ ਐਕਟਿਵ ਕੇਸਿਸ ਨੇ ਜਿਹੜੇ, ਉਹ 82 ਜਿਹੜੇ ਐਕਟਿਵ ਕੇਸਿਸ ਆਈਸੋਲੇਸ਼ਨ ਫੈਸਿਲਿਟੀ ਦੇ ਵਿੱਚ ਪਏ ਹਨ। ਔਰ ਜੋ ਅਸੀਂ ਐਡਵਾਈਜ਼ਰੀ ਇਹ ਦਿੰਦੇ ਹੈਗੇ ਆ ਕਿ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਆਪਣੀ ਜਿਹੜੀ ਫਿਜ਼ੀਕਲ ਡਿਸਟੈਂਸ ਹੈ ਉਹ 1 ਮੀਟਰ ਦੀ ਦੂਰੀ ਬਣਾਈ ਰੱਖਣ ਤੇ ਆਪਣੇ ਜਿਹੜੇ ਪਰਸਨਲ ਹਾਈਜੀਨ ਜਿਹੜੀ ਹੈ ਉਹ ਬਣਾਈ ਰੱਖਣ ਤੇ ਘਰ ਦੇ ਵਿੱਚ ਇਕਾਂਤਵਾਸ ਦੇ ਵਿੱਚ ਜਿਹੜਾ ਹੈਗਾ ਉਹ ਜ਼ਰੂਰ ਰੱਖਣ। ਤੇ ਇਹਦੇ ਵਿੱਚ ਇੱਕ ਹੁਣ ਰੀਸੈਂਟਲੀ ਇੱਕ ਪੋਜ਼ਿਟਿਵ ਸਾਡੇ ਕੋਲ ਪੇਸ਼ੈਂਟ ਆਇਆ, ਇੰਦਰਜੀਤ ਸਿੰਘ ਕਰਕੇ, 32 ਸਾਲ ਦਾ ਹੈ, ਜਿਹੜਾ ਕਿ ਖੁਰਾਲਗੜ੍ਹ ਪਿੰਡ ਦਾ ਹੈਗਾ। ਉਹਨੂੰ ਵੀ ਅਸੀਂ ਆਈਸੋਲੇਸ਼ਨ ਫੈਸਿਲਿਟੀ ਦੇ ਵਿੱਚ ਲਿਆਂਦਾ ਹੈ।